ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗ੍ਰੇਵਜ਼ੈਂਡ ਗੁਰਦੁਆਰਾ ਗੁਰੂ ਨਾਨਕ ਗੁਰਦੁਆਰਾ ਗ੍ਰੇਵਜ਼ੈਂਡ ਵਿਖੇ ਹਾਂ। ਵਿਸਾਖੀ ਦੇ ਸ਼ੁਭ ਦਿਹਾੜੇ ਨੂੰ ਲੈ ਕੇ ਸਵੇਰੇ ਨਗਰ ਕਾ- ਨਗਰ ਕੀਰਤਨ ਦੀ ਆਰੰਭਤਾ ਹੋਈ ਸੀ। ਬਹੁਤ ਹੀ ਵਿਸ਼ਾਲ ਨਗਰ ਕੀਰਤਨ ਬੜੀ ਸ਼ਰਧਾ ਭਾਵਨਾ ਦੇ ਨਾਲ ਅਖੀਰਲੇ ਪੜਾਅ ਦੇ ਵਿੱਚ ਨਗਰ ਕੀਰਤਨ ਦੀ ਹੁਣ ਸਮਾਪਤੀ ਹੋ ਗਈ, ਅਰਦਾਸ ਹੋ ਗਈ, ਮਹਾਰਾਜ ਸਰੂਪ ਅੰਦਰ ਜਾ ਚੁੱਕੇ ਨੇ। ਹੁਣ ਪਰੇ ਪਾਰਕ ਦੇ ਵਿੱਚ ਜਿਹੜੀ ਸਟੇਜ ਲੱਗਣੀ ਆ, ਢਾਡੀ ਬਾ ਢਾਡੀਆਂ ਕਵੀਸ਼ਰਾਂ ਨੇ ਉੱਥੇ ਪ੍ਰੋਗਰਾਮ ਦੇਣੇ ਨੇ। ਸਾਡੇ ਨਾਲ ਸਰਦਾਰ ਸੇਵਾ ਸਿੰਘ ਲੱਲੀ, ਬੜੇ ਲੰਬੇ ਸਮੇਂ ਤੋਂ ਸੇਵਾ ਕੀਤੀ ਆ। ਜਦੋਂ ਇੰਗਲੈਂਡ ਵਿੱਚ ਖਾਲਿਸਤਾਨ ਦੀ ਗੱਲ ਹੁੰਦੀ ਹੈ, ਐਲਾਨਨਾਮੇ ਦੀ ਗੱਲ ਹੁੰਦੀ ਹੈ, ਉਹਨਾਂ ਦੇ ਵਿੱਚ ਇਹਨਾਂ ਨੂੰ ਰਾਸ਼ਟਰਪਤੀ ਦਾ ਅਹੁਦਾ ਵੀ ਦਿੱਤਾ ਜਾਂਦਾ। ਫਤਿਹ ਸਾਂਝੀ ਕਰਦੇ ਭਾਈ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਲੱਲੀ ਸਾਹਿਬ, ਕੀ ਕਹਿਣਾ ਚਾਹੁੰਦੇ ਅੱਜ ਦੇ ਸ਼ੁਭ ਦਿਹਾੜੇ ਤੇ?
ਅਮ ਜੀਤਾ ਸਾਹਿਬ, ਪਹਿਲਾਂ ਤਾਂ ਮੈਂ ਆਪ ਤੁਹਾਡੇ ਚੈਨਲ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਆ ਕੇ ਇਸ ਪ੍ਰੋਗਰਾਮ ਨੂੰ ਕਵਰ ਕੀਤਾ। ਅੱਜ ਸਾਰੇ ਹੀ ਸੰਸਾਰ ਨੂੰ ਸਾਡੇ ਵੱਲੋਂ ਲੱਖ ਲੱਖ ਵਧਾਈ ਹੋਵੇ। ਗੁਰੂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸੋਲਾਂ ਸੌ ਨੜਿਨਵੇਂ ਦੇ ਵਿੱਚ ਜੋ ਪੰਥ ਖਾਲਸਾ ਸਾਜਿਆ, ਅੱਜ ਉਸ ਵਿਸਾਖੀ ਦੇ ਪੁਰਬ ਨੂੰ ਮਨਾਉਂਦੇ ਹੋਏ ਗ੍ਰੇਵਜ਼ੈਂਡ ਦੇ ਵਿੱਚ ਵਿਸ਼ਾਲ ਨਗਰ ਕੀਰਤਨ ਹੋਇਆ ਹੈ। ਬਹੁਤ ਸਾਰੀਆਂ ਸੰਗਤਾਂ ਦੂਰੋਂ ਦੂਰੋਂ ਚੱਲ ਕੇ ਇੱਥੇ ਆਈਆਂ ਨੇ। ਸੋ ਇਹ ਇੱਕ ਮੈਸੇਜ ਹੈ। ਇਹ ਨਗਰ ਕੀਰਤਨ ਦਾ ਮਤਲਬ ਇਹ ਸਿਰਫ ਇਹ ਨਹੀਂ ਵੀ ਘੁੰਮਣਾ ਫਿਰਨਾ ਹੈ, ਇਹ ਇੱਕ ਗੁਰੂ ਦਾ ਇੱਕ ਮੈਸੇਜ ਹੈ ਲੋਕਾਂ ਨੂੰ। ਹਾਂਜੀ, ਸੋ ਆਪਾਂ ਉਸ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਾਏ ਹੋਏ ਪੂਰਨਿਆਂ ਤੇ ਉਹਨਾਂ ਦੇ ਕਹੇ ਮੁਤਾਬਕ ਅਸੀਂ ਆਪਣੇ ਆਪ ਨੂੰ ਗੁਰਸਿੱਖ ਬਣਾਉਣਾ ਹੈ। ਇਹ ਇਹ ਸਿਰਫ ਮੇਲਾ ਨਹੀਂ ਹੈ। ਗੁਰੂ ਪਾਤਸ਼ਾਹ ਜੀ ਨੇ ਪੰਜ ਪਿਆਰੇ ਸਾਜੇ ਸਨ, ਅੰਮ੍ਰਿਤ ਦੀ ਦਾਤ ਬਖਸ਼ੀ ਆ ਸਾਨੂੰ। ਸੋ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੇ ਹੋ ਕਰੋ ਨਿਵਾਸ। ਹਾਂਜੀ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਬ ਇਹ ਗਏ ਵਿਪਰਨ ਕੀ ਰੀਤ, ਤਾਂ ਮੈਂ ਨਾ ਕਰੋ ਇਨਕੀ ਪ੍ਰਤੀਤ। ਖਾਲਸਾ ਜੀ, ਹੁਣ ਸਾਨੂੰ ਸੋਚਣਾ ਪੈਣਾ ਹੈ, ਅਸੀਂ ਚੜ੍ਹਦੀ ਕਲਾ ਵਿੱਚ ਰਹਿਣਾ ਹੈ, ਅਸੀਂ ਗੁਰੂ ਸਾਹਿਬ ਦੇ ਹੁਕਮ ਨੂੰ ਮਨਾਉਣਾ ਹੈ, ਜਾਂ ਫਿਰ ਅਸੀਂ ਢਹਿੰਦੀ ਕਲਾ ਨੂੰ ਜਾਣਾ ਹੈ। ਇਹ ਵਿਸਾਖੀ ਦਾ ਜੋ ਪੁਰਬ ਹੈ, ਇਹ ਸਾਨੂੰ ਯਾਦ ਕਰਾਉਂਦਾ ਹੈ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ। ਅਸੀਂ ਗੁਰੂ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਦੇ ਪਾਤਰ ਬਣਨਾ ਹੈ ਅਤੇ ਜਿੱਥੇ ਅਸੀਂ ਆਪਣੇ ਆਪ ਨੂੰ ਉੱਚਾ ਚੱਕਣਾ ਹੈ, ਉੱਥੇ ਅਸੀਂ ਸਮਾਜ ਦਾ ਨਾਂ ਵੀ ਉੱਚਾ ਚੱਕਣਾ ਹੈ, ਉੱਥੇ ਅਸੀਂ ਆਪਣੇ ਧਰਮ ਦਾ ਨਾਂ ਵੀ ਉੱਚਾ ਚੱਕਣਾ ਹੈ। ਅੱਜ ਖਾਲਸਾ ਪੰਥ ਜੋ ਹੈ, ਸਿੱਖ ਕੌਮ ਸਮੁੱਚੀ ਕੌਮ ਹੈ, ਬੜੇ ਹੀ ਇੱਕ ਦੁਬਿਧਾ ਦੇ ਵਿੱਚੋਂ ਅਤੇ ਸੰਕਟ ਵਿੱਚੋਂ ਗੁਜ਼ਰ ਰਹੀ ਹੈ। ਇਹ ਸੰਕਟ ਤੇ ਦੁਬਿਧਾ ਤਾਂ ਹੀ ਦੂਰ ਹੋਣੀ ਹੈ ਜੇ ਅਸੀਂ ਆਪਣੇ ਗੁਰੂ ਦੇ ਦੱਸੇ ਹੋਏ ਮਾਰਗ ਦੇ ਉੱਤੇ ਚੱਲਾਂਗੇ, ਗੁਰੂ ਦੀ ਸਿੱਖਿਆ ਦੇ ਉੱਤੇ ਚੱਲਾਂਗੇ। ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ਿਸ਼ ਕਰੇਗਾ। ਇਹੋ ਹੀ ਮੇਰੀ ਬੇਨਤੀ ਹੈ ਖਾਲਸੇ ਨੂੰ, ਸਿੱਖ ਕੌਮ ਨੂੰ, ਬਲਕਿ ਸਾਰੀ ਦੁਨੀਆ ਨੂੰ ਹੀ। ਇਨਸਾਨੀਅਤ ਦੇ ਜਿਹੜੇ ਗੁਣ ਸਾਨੂੰ ਗੁਰੂ ਗੁਰੂ ਨਾਨਕ ਦੇਵ ਜੀ ਨੇ, ਦਸਾਂ ਗੁਰੂਆਂ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਬਖਸ਼ਿਸ਼ ਕੀਤੀ ਹੈ, ਅਸੀਂ ਉਹਨਾਂ ਗੁਣਾਂ ਨੂੰ ਅਪਣਾਈਏ, ਜਿਸ ਦੇ ਨਾਲ ਅਸੀਂ ਆਪਣਾ ਵੀ ਭਲਾ, ਆਪਣੇ ਪਰਿਵਾਰ ਦਾ ਵੀ ਭਲਾ, ਆਪਣੇ ਧਰਮ ਦਾ ਵੀ ਭਲਾ ਤੇ ਆਪਣੇ ਮੁਲਕ ਦਾ ਵੀ ਭਲਾ ਕਰੀਏ। ਸੋ ਆਪ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਬਹੁਤ ਸਾਰੀਆਂ ਸੰਗਤਾਂ ਆਈਆਂ ਨੇ ਇੱਥੇ, ਸਭ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਲੱਲੀ ਸਾਹਿਬ, ਇੱਕ ਗੱਲ ਆਪਾਂ ਆਪਣੇ ਰਾਜ ਭਾਗ ਦੀ, ਤੁਸੀਂ ਵੀ ਚੰਗਾ ਲੰਬਾ ਸਮਾਂ ਸਟੇਜਾਂ ਤੋਂ ਬੋਲਦੇ ਰਹੇ ਹੋ, ਖਾਲਿਸਤਾਨ ਦੀ ਗੱਲ, ਦਰਬਾਰ ਸਾਹਿਬ ਤੇ ਹਮਲਾ ਹੁੰਦਾ, ਖਾਲਿਸਤਾਨ ਦੀ ਨੀਂਹ ਰੱਖੀ ਜਾਂਦੀ ਆ। ਇੱਕ ਪਿਛਲੇ ਸਮੇਂ 'ਚ ਤੁਸੀਂ ਪੰਜਾਬ ਦੀ ਧਰਤੀ ਤੇ ਜਾਂਦੇ ਹੋ, ਤੁਹਾਡੇ ਤੇ ਇਲਜ਼ਾਮ ਲੱਗਦੇ ਨੇ, ਮੈਂ ਐਜ਼ ਏ ਪੱਤਰਕਾਰੀ ਗੱਲ ਕਰੂੰਗਾ, ਵੀ ਕਹਿੰਦੇ ਜੀ ਤੁਸੀਂ ਮੋਦੀ ਦੇ ਨਾਲ ਮਿਲ ਕੇ ਆਏ ਹੋ। ਅਸਲ 'ਚ ਇਹ ਜਿਹੜਾ ਖਾਲਿਸਤਾਨ ਦਾ ਕਨਸੈਪਟ ਆ, ਕੀ ਤੁਸੀਂ ਨਾਅਰੇ ਜਾਂ ਪ੍ਰੋਟੈਸਟ ਕਰਕੇ ਹੱਲ ਕਰ ਸਕਦੇ ਆ ਜਾਂ ਤੁਹਾਨੂੰ ਇਹ ਤੋਂ ਉੱਪਰ ਸੋਚਣ ਦੀ ਵੀ ਲੋੜ ਆ?
ਦੇਖੋ, ਅਸੀਂ ਤਾਂ ਆਲੇ ਦੇ ਪੱਤਰ ਵਾਲੇ ਬਣ ਗਏ ਆ ਤੇ ਉਹੀ ਪੜ੍ਹਨਾ ਸਾਨੂੰ ਆਉਂਦਾ, ਹੋਰ ਵਾਧੂ ਨਹੀਂ, ਉਹ ਤੋਂ ਗਾਹਾਂ ਜਾ ਨਹੀਂ ਰਹੇ। ਇਕੱਲੇ ਨਾਅਰਿਆਂ ਦੇ ਨਾਲ ਆਜ਼ਾਦੀ ਨਹੀਂ ਮਿਲਣੀ, ਸਾਨੂੰ ਕੋਈ ਕੰਸਟਰਕਟਿਵ ਕੰਮ ਕਰਨਾ ਪੈਣਾ ਹੈ।
ਹੂੰ
ਸੋ ਆਪ ਜੀ ਨੇ ਜ਼ਿਕਰ ਕੀਤਾ, ਅਸੀਂ ਗਏ ਆ ਪੰਜਾਬ ਦੇ ਵਿੱਚ। ਪਹਿਲਾਂ ਤਾਂ ਇਹ ਆ ਵੀ ਅਸੀਂ ਮੋਦੀ ਨੂੰ ਨਹੀਂ ਮਿਲੇ।
ਹੂੰ
ਮੋਦੀ ਇੱਕ ਪ੍ਰਧਾਨ ਮੰਤਰੀ ਹੈ ਮੁਲਕ ਦਾ, ਲੇਕਿਨ ਉਹ ਵੀ ਜਨਤਾ ਦਾ ਬਣਾਇਆ ਮੋਦੀ ਹੈ।
ਹੂੰ
ਇਹ ਪ੍ਰਧਾਨ ਮੰਤਰੀ ਜੇ ਇਹ ਅਹੁਦੇ ਸਦਾ ਹਮੇਸ਼ਾ ਨਹੀਂ ਰਹਿੰਦੇ ਹੁੰਦੇ, ਇਹ ਇੱਕ ਅਥਾਰਟੀ ਹੁੰਦੀ ਆ। ਜੋ ਮੌਕੇ ਦੀ ਅਥਾਰਟੀ ਹੁੰਦੀ ਹੈ, ਉਹਦੇ ਨਾਲ ਤੁਹਾਨੂੰ ਗੱਲ ਕੀਤੇ ਤੇ ਬਗੈਰ ਤੁਹਾਡੇ ਮਸਲੇ ਹੱਲ ਕਿਵੇਂ ਹੋ ਸਕਦੇ ਆ?
ਹੂੰ
ਫਿਰ ਵੀ ਸਾਡੀ ਉਹ ਮੋਦੀ ਨਾਲ ਕੋਈ ਮੀਟਿੰਗ ਨਹੀਂ ਹੋਈ। ਸਾਡੀ ਉੱਥੋਂ ਦੀ ਜੇ ਸਰਕਾਰ, ਪਹਿਲਾਂ ਤਾਂ ਸਾਨੂੰ ਇਹ ਸਮਝਣਾ ਪਏਗਾ ਕਿ ਸਰਕਾਰ ਕੀ ਚੀਜ਼ ਹੁੰਦੀ ਹੈ, ਹਾਂਜੀ, ਤੇ ਇਹ ਕਿੱਦਾਂ ਰਨ ਕਰਦੀ ਹੈ, ਸਰਕਾਰਾਂ ਕਿੱਦਾਂ ਰਨ ਕਰਦੀਆਂ ਨੇ, ਅਸੀਂ ਉਹ ਤਾਂ ਸਮਝਦੇ ਨਹੀਂ ਹੈ ਇਸ ਗੱਲ ਨੂੰ। ਦੇਖੋ, ਤੁਹਾਨੂੰ ਕੋਈ ਵੀ ਕੰਮ ਕਰਨਾ ਹੋਵੇ, ਇੱਥੇ ਵੀ ਕੰਮ ਕਰਨਾ ਹੋਵੇ, ਲੌਬੀ ਕਰਨੀ ਪੈਂਦੀ ਆ।
ਇੱਥੇ ਵਾਲੀ ਲੌਬੀ ਤੇ ਲੌਬੀ ਆ, ਉੱਥੇ ਵਾਲੀ ਲੌਬੀ ਜਿਹੜੀ ਆ ਉਹ ਕਹਿੰਦੇ ਜੀ ਸਰਕਾਰ ਨਾਲ ਮਿਲ ਕੇ ਤੁਸੀਂ ਕੋਈ ਕੋਈ ਡੀਲ ਲੈ ਕੇ ਗਏ, ਤੁਹਾਡੇ ਤੇ ਇਲਜ਼ਾਮ ਲੱਗ ਰਹੇ ਨੇ ਲੱਲੀ ਸਾਹਿਬ ਬਹੁਤ ਵੱਡੇ।
ਉੱਥੇ ਵੀ ਦੇਖੋ ਜੀ, ਅਸੀਂ ਇੱਕ ਡੀਲ ਲੈ ਕੇ ਗਏ ਆ,
ਹੂੰ
ਅੱਠ ਮੁੱਦੇ ਸੀ
ਅੱਛਾ ਜੀ।
ਜਿਹੜੇ ਮੁੱਦੇ ਖਾਲਿਸਤਾਨ ਜਲਾਵਤਨ ਸਰਕਾਰ ਦੇ ਲੈਟਰ ਹੈਡ ਪੈਡ ਤੇ ਗਏ ਆ।
ਹੂੰ
ਉਸ ਟੇਬਲ ਤੇ ਉਹ ਮੁੱਦੇ ਡਿਸਕਸ ਹੋਏ ਆ, ਜਿੱਥੇ ਵੱਡੇ ਤੋਂ ਵੱਡੇ ਮਿਨਿਸਟਰ ਨੂੰ ਵੀ ਸਿਰਫ ਪੰਦਰਾਂ ਮਿੰਟ ਮਿਲਦੇ ਆ, ਲੇਕਿਨ ਸਾਡੀ ਡੈਲੀਗੇਸ਼ਨ ਦੇ ਨਾਲ ਪੂਰਾ ਇੱਕ ਡੇਢ ਘੰਟਾ ਉੱਥੇ ਮੀਟਿੰਗ ਹੋਈ ਆ ਤੇ ਸਾਡੇ ਉਹਨਾਂ ਸਾਰਿਆਂ ਮੁੱਦਿਆਂ ਤੇ ਉਹਨੇ ਰਜ਼ਾਮੰਦੀ ਦਿੱਤੀ ਆ। ਉਹਦੇ ਉੱਤੇ ਰਜ਼ਾਮੰਦੀ ਦਿੱਤੀ ਵੀ ਅਸੀਂ ਇੱਕ ਇੱਕ ਕਰਕੇ ਇਹਨਾਂ ਨੂੰ ਅਸੀਂ ਜ਼ਰੂਰ ਹੱਲ ਕਰਾਂਗੇ।
ਇਹ ਅੱਠ ਮੁੱਦੇ ਜਿਹੜੇ ਸੀ ਤੁਸੀਂ ਇੱਥੇ ਕਿਉਂ ਨਹੀਂ ਲੋਕਾਂ ਜਥੇਬੰਦੀਆਂ 'ਚ ਰੱਖੇ? ਤੁਹਾਡੇ ਲਈ ਤਾਂ ਕਿਹਾ ਜਾਂਦਾ ਕਿ ਤੁਸੀਂ ਸਰਕਾਰ ਦੇ ਗੋਡੇ ਟੇਕ ਤੇ ਤੁਸੀਂ।
ਇਹਨਾਂ ਬਹੁਤ ਸਾਰਿਆਂ ਨੂੰ ਮੈਂ ਇਹ ਭੇਜੇ ਵੀ ਆ, ਕਿਉਂਕਿ ਮੈਂ ਪਹਿਲਾਂ ਇਸ ਕਰਕੇ ਨਹੀਂ ਸੀ ਰੱਖੇ, ਸਾਡੇ ਵਿੱਚ ਇਹ ਆ ਵੀ ਇੱਕ ਦੂਜੇ ਦੀਆਂ ਲੱਤਾਂ ਖਿੱਚਣੀਆਂ।
ਹੂੰ
ਕੋਈ ਹੱਲਾਸ਼ੇਰੀ ਦੇਣ ਵਾਲੀ ਗੱਲ ਨਹੀਂ ਹੈ। ਜੇ ਮੈਂ ਪਹਿਲਾਂ ਇਹ ਮੁੱਦੇ ਲੀਕ ਆਊਟ ਕਰ ਦਿੰਦਾ ਤਾਂ ਇਹਨੇ ਉਹਦਾ ਸੱਤਿਆਨਾਸ਼ ਕਰ ਦੇਣਾ ਸੀ।
ਇਹਨੇ ਕਿਹੜਾ ਮਤਲਬ?
ਇਹ ਜਥੇਬੰਦੀਆਂ ਜਿਹੜੀਆਂ ਆਪਣੇ ਆਪ ਨੂੰ ਸੋ ਕਾਲਡ ਕਹਾਉਂਦੇ ਆ, ਹਾਂਜੀ, ਤੇ ਇਸ ਕਰਕੇ ਉਹ ਮੁੱਦੇ ਜਿਹੜੇ ਆ ਉਹ ਪਾਸ ਕੀਤੇ ਗਏ। ਬਹੁਤ ਸਾਰਿਆਂ ਬੰਦਿਆਂ ਦੀ ਰਾਏ ਲਈ ਗਈ ਗਈ ਆ। ਇੱਥੇ ਜਿਹੜੇ ਵਕੀਲ ਵੀ ਆ, ਹਾਂਜੀ, ਤੇ ਬੈਰਿਸਟਰ ਆ, ਉਹਨਾਂ ਦੀ ਰਾਏ ਵੀ ਲਈ ਗਈ। ਤੇ ਘੱਟੋ ਘੱਟ ਡੇਢ ਸੌ ਦੀ ਮੇਰੇ ਕੋਲ ਲਿਸਟ ਆ ਜਿਨ੍ਹਾਂ ਬੰਦਿਆਂ ਨਾਲ ਮੈਂ ਗੱਲ ਕੀਤੀ ਆ। ਇੱਥੇ ਕਈ ਜਥੇਬੰਦੀਆਂ ਦੇ ਲੀਡਰ ਵੀ ਆ, ਉਹਨਾਂ ਦੇ ਨਾਲ ਮੈਂ ਮੀਟਿੰਗਾਂ ਵੀ ਕੀਤੀਆਂ।
ਪਰ ਕੋਈ ਨਾਂ ਨਹੀਂ ਲੈ ਰਿਹਾ ਤਾਂ ਕਹਿੰਦੇ ਅਸੀਂ ਸਾਡੀ ਗੱਲ ਹੀ ਨਹੀਂ ਹੋਈ ਤੁਹਾਡੇ ਨਾਲ।
ਨੇ ਉਹ ਫਿਰ ਜਦੋਂ ਸਾਹਮਣੇ ਬੈਠੇ ਹੋਣ ਨਾ ਤੇ ਅਸੀਂ ਉਹਨਾਂ ਨੂੰ ਟਾਈਮ ਤੇ ਥਾਂ ਵੀ ਦੱਸ ਸਕਦੇ ਆ ਕਿੱਥੇ ਮੀਟਿੰਗ ਹੋਈ ਆ, ਕਿੱਦਾਂ ਹੋਈ ਆ।
ਲੱਲੀ ਸਾਹਿਬ, ਚੁਰਾਸੀ ਤੋਂ ਲੈ ਕੇ ਤੁਸੀਂ ਲੰਬਾ ਸਮਾਂ ਸਟੇਜਾਂ ਤੇ ਬੋਲੇ ਹੋ,
ਸੋ ਹਾਂ, ਇੱਕ ਮਿੰਟ, ਉਸ ਜਦੋਂ ਇਸ ਹੱਲ ਦੇ ਵਿੱਚ ਹੀ, ਇਸ ਮੀਟਿੰਗ ਦੇ ਹੱਲ 'ਚ ਹੀ ਲਾਲ ਸਿੰਘ ਦੀ ਜਿਹੜੀ ਉਹ ਰਿਹਾਈ ਹੋਈ ਆ, ਮੇਰੇ ਕੋਲ ਉਸ ਦੇ ਸਬੂਤ ਆ। ਬਾਰਾਂ ਹਫ਼ਤੇ ਪਹਿਲਾਂ ਲਾਲ ਸਿੰਘ ਦੀ ਰਿਹਾਈ ਤੋਂ ਮੈਨੂੰ ਉਹਨਾਂ ਦੀ ਚਿੱਠੀ ਆ ਗਈ ਸੀ ਕਿ ਅਸੀਂ ਉਹਨੂੰ ਰਿਹਾ ਕਰ ਰਹੇ ਹਾਂ।
ਤੁਹਾਡੇ ਕੋਲ ਲੈਟਰ ਹੈ?
ਹਾਂ, ਮੇਰੇ ਕੋਲ ਹੈਗਾ, ਮੇਰੇ ਕੋਲ ਉਹ ਮੈਸੇਜ ਆ। ਸਭ ਤੋਂ ਪਹਿਲਾਂ ਇਹ ਮੈਸੇਜ ਮੈਂ ਬਾਰਾਂ ਜੁਲਾਈ ਨੂੰ ਸਾਡੀ ਮੀਟਿੰਗ ਸੀ ਸਿੱਖ ਕੌਂਸਲ ਦੀ ਮਿਲਟਨ ਕੀਨ ਦੇ ਵਿੱਚ, ਉਸ ਦਿਨ ਸਭ ਤੋਂ ਪਹਿਲਾਂ ਮੈਂ ਤਰਸੇਮ ਸਿੰਘ ਦਿਓਲ ਨੂੰ ਉਹ ਚਿੱਠੀ ਦਿਖਾ ਲਈ ਤੇ ਉਸਨੇ ਮੈਨੂੰ ਇਹ ਵੀ ਗੱਲ ਕਹੀ, ਕਹਿੰਦਾ ਭਾਈ ਸਾਹਿਬ ਮੈਨੂੰ ਕਾਪੀ ਦਿਓ ਇਹਦੀ, ਹੈ ਨਾ, ਨਾਲੇ ਇਹਨੂੰ ਇਹਨੂੰ ਤੁਸੀਂ ਪੇਪਰਾਂ 'ਚ ਲਾਓ। ਮੈਂ ਕਿਹਾ ਵੀ ਨਹੀਂ, ਹਾਲੇ ਨਹੀਂ। ਕਹਿੰਦੇ ਕੀ ਗੱਲ? ਮੈਂ ਕਿਹਾ ਵੀ ਲਾਲ ਸਿੰਘ ਨੇ ਮਨਾ ਕੀਤਾ, ਉਹ ਕਹਿੰਦਾ ਵੀ ਜੇ ਤੁਸੀਂ ਹੁਣ ਇਹਨੂੰ ਲੀਕ ਆਊਟ ਕਰਤਾ ਤਾਂ ਮੇਰੀ ਰਿਹਾਈ ਰੁਕ ਨਾ ਜਾਵੇ, ਕੋਈ ਮੇਰੇ ਉੱਤੇ ਇੰਜੈਕਸ਼ਨ ਨਾ ਲਵਾ ਦੇਵੇ। ਹਾਂਜੀ, ਮੈਂ ਉਹ ਰੋਕ ਲਈ। ਫਿਰ ਉੱਥੇ ਹੋਰ ਵੀ ਭਾਈ ਜੋਗਾ ਸਿੰਘ ਹੋਣੀ ਤੇ ਹੋਰ ਸਿੱਖ ਕੌਂਸਲ ਦੇ ਬਾਕੀ ਸਾਰਿਆਂ ਨੂੰ ਉਹ ਚਿੱਠੀ ਮੈਂ ਬਾਰਾਂ
ਕਲੇਮ ਤੇ ਰਾਮੂ ਵਾਲੀ ਕਹਿੰਦੇ ਆ ਕਿ ਮੈਂ ਛਡਾਇਆ ਜੀ।
ਬਾਰਾਂ ਹਫ਼ਤੇ ਪਹਿਲਾਂ ਮੇਰੇ ਕੋਲ, ਹੁਣੇ ਮੈਂ ਤੁਹਾਨੂੰ ਕਾਪੀ ਦੇ ਦਿੰਦਾ ਉਹਦੀ, ਮੇਰੇ ਫੋਨ 'ਚ ਵੀ ਹੈਗੀ ਆ। ਬਾਰਾਂ ਹਫ਼ਤੇ ਪਹਿਲਾਂ ਮੈਨੂੰ ਉਹ ਉਹਨਾਂ ਦੀ ਆ ਗਈ ਸੀ ਵੀ ਉਹਨੂੰ ਅਸੀਂ ਉਹਦੀ ਸਾਰੀ ਤਿਆਰੀ ਕਰ ਲਈ ਆ।
ਸਵਾਲ ਮੇਰਾ ਇੱਕ ਹੋਰ ਲਾਸਟ ਲੱਲੀ ਸਾਹਿਬ, ਚਾਲੀ ਸਾਲ ਤੁਸੀਂ ਮੈਨੂੰ ਲੱਗਦਾ ਚਾਲੀ ਕੁ ਸਾਲ ਕੱਢੇ ਆ ਚੁਰਾਸੀ ਤੋਂ ਬਾਅਦ ਆ ਐਲਾਨਨਾਮਾ ਹੁੰਦਾ, ਤੁਹਾਡੀ ਤੁਹਾਨੂੰ ਜਿਹੜੀ ਡਿਊਟੀ ਆ ਜਾਂ ਤੁਹਾਨੂੰ ਸੇਵਾ ਰਾਸ਼ਟਰਪਤੀ ਦੀ ਮਿਲਦੀ ਆ।
ਹਾਂਜੀ,
ਤੁਸੀਂ ਜੇ ਚਾਲੀ ਸਾਲਾਂ ਦੀ, ਮੈਂ ਤੁਹਾਨੂੰ ਇੱਕ ਸਿੱਧਾ ਸਵਾਲ ਦੋ ਟੁਕ ਪੁੱਛਾਂ, ਤੁਸੀਂ ਸੈਟੀਸਫਾਈ ਹੋ ਜੋ ਸਿਸਟਮ ਇੱਥੇ ਜਥੇਬੰਦੀਆਂ ਸਾਰਾ ਕੁਝ ਚੱਲ ਰਿਹਾ ਗੁਰਦੁਆਰਿਆਂ ਦਾ, ਖਾਸ ਕਰਕੇ ਇਮਾਨਦਾਰੀ ਨਾਲ ਰਾਜ ਭਾਗ ਦੀ ਜਿਹੜੀ ਗੱਲ ਆ, ਉਹ ਉਹ ਤੋਂ ਸੈਟੀਸਫਾਈ ਹੋ? ਹਾਂਜੀ,
ਮੈਂ ਸੈਟੀਸਫਾਈ ਨਹੀਂ ਹੈ।
ਰੀਜ਼ਨ?
ਰੀਜ਼ਨ ਇਹ ਆ ਵੀ ਅਸੀਂ ਸਿਰਫ ਨਾਅਰਿਆਂ ਤੱਕ ਹੀ ਖੜੇ ਹਾਂ, ਨਾਅਰਿਆਂ ਤੋਂ ਅੱਗੇ ਕੋਈ ਐਕਸ਼ਨ ਨਹੀਂ ਕਿਸੇ ਕੋਲ, ਕੋਈ ਪ੍ਰੋਗਰਾਮ ਨਹੀਂ ਕਿਸੇ ਕੋਲ। ਮੈਂ ਚੈਲੰਜ ਕਰਦਾ, ਚੈਲੰਜ ਕਰ ਰਿਹਾ ਤੁਹਾਡੇ ਚੈਨਲ ਤੋਂ ਵੀ, ਮੇਰੇ ਸਾਹਮਣੇ ਆ ਕੇ ਬੈਠਣ ਤਾਂ ਮੈਂ ਇਕੱਲੇ ਇਕੱਲੇ ਦੀਆਂ ਪਰਤਾਂ ਖੋਲ ਸਕਦਾ ਆ। ਕਿਉਂਕਿ ਜਦੋਂ ਅਸੀਂ ਇਹ ਐਫ ਐਸ ਓ ਵੀ ਬਣਾਈ ਸੀ, ਉਹ ਤੋਂ ਪਹਿਲਾਂ ਕੋਆਰਡੀਨੇਸ਼ਨ ਬਣਾਈ ਸੀ, ਖਾਲਿਸਤਾਨ ਕੋਆਰਡੀਨੇਸ਼ਨ ਕਮੇਟੀ, ਜਿਹਨੂੰ ਮੈਂ ਫਾਰਮ ਕੀਤਾ ਸੀ, ਖਾਲਿਸਤਾਨ ਸਰਕਾਰ ਨੇ ਫਾਰਮ ਕੀਤਾ ਸੀ। ਫਿਰ ਮੈਂ ਮੈਨੂੰ ਕੰਮ ਤੇ ਜਾਣਾ ਪੈ ਗਿਆ। ਪਹਿਲਾਂ ਮੈਂ ਦਸ ਸਾਲ ਕੰਮ ਨਹੀਂ ਕੀਤਾ, ਫਿਰ ਮੈਨੂੰ ਕੰਮ ਕਰਨਾ ਪਿਆ ਕਿਉਂਕਿ ਕਿਸ਼ਤਾਂ ਨਹੀਂ ਸੀ ਜਾਣੀਆਂ। ਤੇ ਫਿਰ ਇਹ ਜਿਹੜਾ ਇਹ ਇੱਥੋਂ ਦਾ ਸਿਸਟਮ ਸਾਰਾ ਬਰਮਿੰਘਮ ਲੈ ਗਏ।
ਇਹਨਾਂ ਨੇ ਉੱਥੇ ਫਿਰ ਉਹਦਾ ਨਾਂ ਐਫ ਐਸ ਓ ਬਣਾਇਆ। ਇਹਦਾ ਮੇਨ ਏਜੰਡਾ ਇਹ ਸੀ ਵੀ ਜਥੇਬੰਦੀਆਂ ਵੱਲੋਂ ਸਾਂਝੀ ਇੱਕ ਲੌਬੀ ਕਰਨੀ, ਸਰਕਾਰਾਂ ਤੱਕ ਲੌਬੀ ਕਰਨੀ।
ਐਫਐਸਓ ਦੇ ਬੈਨਰ ਥੱਲੇ
ਲੇਕਿਨ ਉਹ ਲੌਬੀ ਜਿਹੜੀ ਆ, ਹੁਣ ਫੈਡਰੇਸ਼ਨ ਤਾਂ ਕਹਿੰਦੀ ਆ ਵੀ ਸਾਨੂੰ ਇਹ ਅਧਿਕਾਰ ਆ ਲੌਬੀ ਕਰਨ ਦਾ, ਉਹ ਬਾਕੀ ਜਥੇਬੰਦੀਆਂ ਨੂੰ ਪੁੱਛਦੇ ਹੀ ਨਹੀਂ। ਇਹ ਜਥੇਬੰਦਕ ਤੌਰ ਤੇ ਲੌਬੀ ਕੋਈ ਨਹੀਂ ਹੋ ਰਹੀ। ਹਾਂਜੀ, ਆਪੋ ਆਪਣੇ, ਬਾਕੀ ਤਾਂ ਵਿਚਾਰੇ ਚੁੱਪਚਾਪ ਹੀ ਆ, ਫੈਡਰੇਸ਼ਨ ਨਾਲ ਕਰ ਰਹੇ ਆ ਉਹ।
ਆਪੋ ਆਪਣੇ ਧੜੇ ਦੀ ਹੋ ਰਹੀ ਹੈ।
ਉਹਨਾਂ ਦਾ ਮਤਲਬ ਖਾਲਿਸਤਾਨ ਨਹੀਂ ਹੈ, ਖਾਲਿਸਤਾਨ ਨਹੀਂ ਹੈ।
ਉਹਨਾਂ ਦਾ ਮਤਲਬ ਕੀ ਆ?
ਉਹਨਾਂ ਦਾ ਮਤਲਬ ਸੀ ਇੱਥੇ ਇੱਕ ਇੱਥੇ ਇੱਕ ਪਾਰਟੀ ਖੜੀ ਕਰਨੀ ਤੇ ਜਿਹਦੇ ਵਿੱਚ ਤੁਹਾਨੂੰ ਪਤਾ ਵੀ ਨਹੀਂ ਆਪਣੇ ਲਾਰਡਸ਼ਿਪ ਵੀ ਲੈਣ ਦੀ ਟਰਾਈ ਕੀਤੀ ਸੀ। ਉਹ ਇਹੀ ਇੱਕ ਉਹਨਾਂ ਦਾ ਹੀ ਨਿਸ਼ਾਨਾ ਸੀ। ਹਾਂਜੀ, ਸੋ ਹੋਰ ਬਹੁਤ ਸਾਰੀਆਂ ਗੱਲਾਂ ਤੇ ਸਮਾਂ ਸਮਾਂ ਮੰਗਦੀਆਂ।
ਤੇ ਲੱਲੀ ਸਾਹਿਬ, ਜਿਹੜੇ ਉਹ ਅੱਠ ਜਿਹੜੇ ਅੱਠ ਮੁੱਦੇ ਨੇ, ਤੁਸੀਂ ਪਬਲਿਕ 'ਚ ਕਿਉਂ, ਸੰਗਤ ਕਿਉਂ ਸੰਗਤ 'ਚ ਕਿਉਂ ਨਹੀਂ ਰੱਖੇ? ਤੁਸੀਂ ਸਾਡੇ ਕੋਲ ਵੀ ਨਹੀਂ ਆਏ, ਆਪਾਂ media ਤੇ ਜਨਤਕ ਕਰਦੇ ਉਹਨਾਂ ਨੂੰ।
ਤੁਹਾਨੂੰ ਮੈਂ ਉਹਦੀ ਕਾਪੀ ਭੇਜ ਦਿਆਂਗਾ। ਬਹੁਤ ਸਾਰੇ ਲੀਡਰਾਂ ਨੂੰ, ਬਹੁਤ ਸਾਰੇ ਲੋਕਾਂ ਨੂੰ ਉਹ ਮੁੱਦੇ ਮੈਂ ਭੇਜੇ ਆ। ਹਾਂਜੀ, ਤੇ ਕੋਈ ਵੀ ਬੰਦਾ ਉਸ ਮੁੱਦੇ ਤੇ ਮੁਨਕਰ ਨਹੀਂ ਹੋ ਸਕਦਾ। ਚੜ੍ਹਦੀ ਕਲਾ ਦੇ ਮੁੱਦੇ ਸੀ। ਸਰਕਾਰ ਨੇ ਕਿਹਾ ਸੀ ਵੀ ਦੇਖੋ, ਅਸੀਂ ਵਿਕਟਮ ਆ, ਵਿਕਟਮ ਹੋਣ ਕਰਕੇ ਟੇਬਲ ਟਾਕ ਦੇ ਉੱਤੇ ਸਾਨੂੰ ਕੋਈ ਹਰਾ ਨਹੀਂ ਸਕਦਾ।
ਹਾਂ ਬਿਲਕੁਲ, ਸਾਡੇ ਤਸ਼ੱਦਦ ਬਹੁਤ ਹੋਇਆ, ਇਹ ਤਾਂ ਸਿੰਪਲ ਗੱਲ ਆ ਮੈਂ ਕਹਿੰਦਾ।
ਉਹ ਵੀ ਮੰਨਦੇ ਆ। ਹਾਂਜੀ,
ਪਰ ਵਿਕਟਮ ਆ ਅਸੀਂ, ਇਸ ਟਾਈਮ ਤਾਂ ਸ਼ੋਅ ਕਰ ਰਹੇ ਅਸੀਂ ਧੜ ਵੀ ਆ, ਨਾਰੇ ਆ, ਕੁੱਟਮਾਰ, ਗਾਲਾਂ ਸਭ ਤੋਂ ਵੱਧ ਸਾਡੇ ਬੰਦੇ ਕੱਢਣ ਡਏ ਆ।
ਅਸੀਂ ਹਾਂ ਅਸੀਂ ਅਸੀਂ ਗੱਲਬਾਤ ਕਰਨ ਨੂੰ ਹੀ ਤਿਆਰ ਨਹੀਂ। ਜਦੋਂ ਦੇਖੋ ਤੁਸੀਂ ਕੋਈ ਮਦਦ ਮੰਗਣੀ ਹੋਵੇ ਤਾਂ ਨਿਮਾਣੇ ਹੋ ਕੇ ਮੰਗਣੀ ਜਾਂਦੀ ਆ। ਅਸੀਂ ਇਹ ਕਹੀਏ ਵੀ ਸਾਨੂੰ ਕੁੱਟ ਪੈਂਦੀ ਆ, ਸਾਨੂੰ ਮਾਰ ਪੈਂਦੀ ਆ, ਜੇ ਅਸੀਂ ਕਹੀਏ ਅਸੀਂ ਬਹੁਤ ਬਹਾਦਰ ਆ ਜੀ, ਅਸੀਂ ਇਹ ਕਰ ਦਿਆਂਗੇ, ਅਸੀਂ ਉਹ ਕਰ ਦਿਆਂ, ਫਿਰ ਤੁਹਾਡੀ ਮਦਦ ਕੌਣ ਕਰੂਗਾ?
ਬਹੁਤ ਬਹੁਤ ਧੰਨਵਾਦ ਮੱਲੀ ਸਾਹਿਬ, ਲੱਲੀ ਸਾਹਿਬ। ਅਸੀਂ ਆਸ ਕਰਾਂਗੇ ਸਾਨੂੰ ਸਮਾਂ ਦਿਓ ਤੁਹਾਡੇ ਮੁੱਦੇ ਜਿਹੜੇ
ਇੱਕ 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 ਸਕਿੰਟ 'ਚ। ਹੁਣ ਬਹੁਤ ਸਾਰੇ ਇਹ ਅੱਜ ਲੀਡਰਾਂ ਦਾ ਸੁਭਾਅ ਬਣ ਗਿਆ ਵੀ ਜੀ ਅਸੀਂ ਅਸੀਂ ਇੰਡੀਆ ਨਹੀਂ ਜਾਣਾ, ਅਸੀਂ ਪੰਜਾਬ ਨਹੀਂ ਜਾਣਾ। ਪਰ ਤੁਸੀਂ ਜੇ ਆਜ਼ਾਦੀ ਮੰਗਦੇ ਹੋ ਪੰਜਾਬ 'ਚ, ਤੁਸੀਂ ਉੱਥੇ ਜਾਣਾ ਨਹੀਂ, ਇਹ ਕਿਹੜੀ ਬਹਾਦਰੀ ਆ? ਇਹ ਕੁਛ ਬੰਦੇ ਹੈਗੇ ਆ ਜਿਹੜੇ ਉੱਥੋਂ ਭਗੌੜੇ ਹੋ ਕੇ ਆਏ ਆ, ਉੱਥੇ ਚੋਰੀਆਂ ਚੂਰੀਆਂ ਵੀ ਕਰਦੇ ਰਹੇ ਆ, ਉਹ ਇੱਥੇ ਆ ਕੇ ਵੀ ਲੋਕਾਂ ਨੂੰ ਭੜਕਾ ਰਹੇ ਵੀ ਅਸੀਂ ਨਹੀਂ ਜਾਣਾ। ਗੱਲ ਤਾਂ ਇਹ ਆ ਵੀ ਸਰਕਾਰਾਂ ਆ, ਅੱਜ ਦੁਨੀਆ ਦੇ ਵਿੱਚ ਵਾਰਾਂ ਲੱਗੀਆਂ ਆ, ਯੂਕਰੇਨ ਦੀ ਵਾਰ ਲੱਗੀ ਆ, ਲੇਕਿਨ ਨਾਲ ਮੀਟਿੰਗਾਂ ਵੀ ਚੱਲਦੀਆਂ,
ਹੂੰ
ਨਾਲ ਮੀਟਿੰਗਾਂ ਵੀ ਚੱਲਦੀਆਂ। ਆਪਣੇ ਇਜ਼ਰਾਈਲ ਦੀ ਵਾਰ ਲੱਗੀ ਉਹ ਨਾਲ ਮੀਟਿੰਗਾਂ ਵੀ ਚੱਲਦੀਆਂ ਆ। ਤੇ ਅਸੀਂ ਕਹਿੰਦੇ ਅਸੀਂ ਲੜੀ ਜਾਣਾ, ਕੰਧਾਂ 'ਚ ਸਿਰ ਮਾਰੀ ਜਾਣੇ ਆ, ਪੜਾਈ ਚਲੋ ਸਿਰ, ਗੌਰਮੈਂਟ ਨੂੰ ਕੋਈ ਫਰਕ ਨਹੀਂ ਪੈਣਾ। ਗੱਲ ਤਾਂ ਇਹ ਆ ਵੀ ਜਦੋਂ ਗੌਰਮੈਂਟ ਤੁਹਾਡੇ ਨਾਲ ਬੈਠੀ ਹੋਵੇ ਤਾਂ ਤੁਹਾਨੂੰ ਹਰਾ ਨਹੀਂ ਸਕਦੀ, ਕਿਉਂਕਿ ਅਸੀਂ ਵਿਕਟਮ ਆ, ਸਾਡੇ ਤੇ ਜ਼ੁਲਮ ਹੋਇਆ। ਹੁਣ ਹੁਣ ਜੇ ਮੋਦੀ ਦੀ ਗੱਲ ਕਰਦੇ ਆ, ਮੋਦੀ ਨੇ ਤਾਂ ਪਾਰਲੀਮੈਂਟ 'ਚ ਕਿਹਾ ਵੀ ਸਿੱਖਾਂ ਤੇ ਜੈਨੋਸਾਈਡ ਹੋਇਆ।
ਐਂਡ ਬਿਲਕੁਲ ਕਲੀਅਰ ਕੱਟ ਆ ਉਹ।
ਅਸੀਂ ਉਸ ਗੱਲ ਨੂੰ ਪਰਸੂ ਹੀ ਨਹੀਂ ਕਰ ਰਹੇ, ਅਸੀਂ ਉਸ ਗੱਲ ਨੂੰ ਲੈ ਕੇ ਅੱਗੇ ਨਹੀਂ ਤੁਰਦੇ। ਅਸੀਂ ਗਾਲਾਂ ਕੱਢਣ ਤੇ ਸ਼ੁਰੂ ਹੋਏ ਹਾਂ, ਹਾਇਓ ਮੋਦੀ, ਹਾਇਓ ਮੋਦੀ, ਹਾਇਓ ਮੋਦੀ। ਹੁਣ ਮੋਦੀ ਕੀ ਕਰੇ? ਇੱਕ ਪਾਸੇ ਤੁਸੀਂ ਗਾਲਾਂ ਨਾ ਜੀ ਨਾ ਜੀ, ਜੇ ਜੇ ਉਹਨੂੰ ਗਾਲਾਂ ਕੱਢਣੀਆਂ ਤੁਹਾਡੇ ਕੰਮ ਕਿਉਂ ਕਰੇਗਾ ਉਹ?
ਮੋਦੀ ਨਾਲ ਕਦੇ ਗੱਲ ਹੋ ਜਾਂਦੀ ਆ?
ਜੇ ਕੰਮ ਕਰਾਉਣੇ ਆ ਤਾਂ ਦੇਖੋ, ਕਿਸੇ ਨੂੰ ਪਤਿਆਉਣਾ ਪੈਂਦਾ, ਹਰ ਕੰਮ ਲੌਬੀ ਨਾਲ ਹੁੰਦਾ। ਤੁਸੀਂ ਜੇ ਲੌਬੀ ਨਹੀਂ ਕਰਨੀ ਤਾਂ ਤੁਹਾਡੇ ਪੱਲੇ ਕੱਖ ਨਹੀਂ ਪੈਣਾ।
ਬਹੁਤ ਬਹੁਤ ਤੁਹਾਡਾ ਧੰਨ
ਲੌਬੀ ਕਰਨੀ, ਤੁਹਾਨੂੰ ਕੋਈ ਬੰਦਾ ਫੜਨਾ ਪੈਂਦਾ ਆ ਜਿਹੜਾ ਤੁਹਾਡੇ ਕੰਮ ਕਰਾਵੇ।
ਬਹੁਤ ਬਹੁਤ ਦਾ ਧੰਨਵਾਦ ਲੱਲੀ ਸਾਹਿਬ, ਉਹਨਾਂ ਨੇ ਬੜੀ ਸੰਖੇਪ ਵਿੱਚ ਗੱਲ ਕੀਤੀ। ਨਗਰ ਕੀਰਤਨ ਸੀ, ਸਵਾਲ ਮੇਰਾ ਤਾਂ ਸੀ ਕਿ ਮੈਂ ਮਿਲਿਆ ਪਹਿਲੀ ਵਾਰ ਆ, ਕਿਉਂਕਿ ਇਹ ਇਹ ਸਵਾਲ ਮੇਰੇ ਦਿਲ 'ਚ ਬੜੇ ਸਮੇਂ ਦਾ ਸੀ। ਸੋ ਮੈਂ ਤੁਹਾਡੇ ਕੋਲ ਸਵਾਲ ਪੁੱਛਿਆ, ਆਸ ਕਰਦੇ ਕਿ ਤੁਹਾਨੂੰ ਗੁੱਸਾ ਨਹੀਂ ਲੱਗਾ।
ਕਿਤੇ ਪ੍ਰੋਗਰਾਮ ਰੱਖੋ ਤਾਂ ਭਾਵੇਂ ਸੱਦ ਲਿਓ ਉਹਨਾਂ ਨੂੰ ਵੀ, ਸਾਰਿਆਂ ਨੂੰ।
ਮੈਂ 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 ਕਹੂੰਗਾ ਤੁਸੀਂ ਆਓ, ਆਪਾਂ ਓਪਨ ਪ੍ਰੋਗਰਾਮ ਰੱਖੀਏ।
ਤੇ ਜਿੰਨੇ ਵੀ ਮੈਂ ਮੇਰੇ ਕੋਲ ਇੰਨੀ ਹਿਸਟਰੀ ਆ, ਇੰਨਾ ਕੁਛ ਆ, ਸਾਡਾ ਤੇ ਇੱਕ ਇੱਕ ਪਲ ਜਿਹੜਾ ਸੰਘਰਸ਼ ਵਿੱਚ ਗੁਜ਼ਰਿਆ।
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।